ਦੁਨੀਆ 'ਚ ਇੱਕ ਛੋਟੀ ਉਮਰ ਦਾ ਵੱਡਾ ਨਾਮ ਬਣਿਆ d Gukesh. D Gukesh ਸ਼ਤਰੰਜ ਦਾ ਵਿਸ਼ਵ ਚੈਂਪੀਅਨ ਬਣਿਆ। ਉਸਨੇ ਸਖਤ ਮੁਕਾਬਲਾ ਦਿੱਤਾ ਔਰ ਸਭ ਤੋਂ ਛੋਟੀ ਉਮਰ ਦਾ ਉਹ ਵਿਸ਼ਵ ਚੈਂਪੀਅਨ ਹੁਣ ਤੱਕ ਬਣਿਆ ਔਰ ਉਹ ਭਾਰਤ ਦਾ ਦੂਜਾ ਵਿਸ਼ਵ ਚੈਂਪੀਅਨ ਹੈ। ਇਸ ਤੋਂ ਪਹਿਲਾਂ ਇਹ ਖਿਤਾਬ 2013 ਦੇ ਵਿੱਚ ਆਨੰਦ ਦੇ ਨਾਮ ਰਿਹਾ ਤੇ ਉਸਨੇ ਚੀਨ ਦੇ ਸ਼ਤਰੰਜ ਦੇ ਇੱਕ ਚੋਟੀ ਦੇ ਖਿਡਾਰੀ ਨੂੰ ਹਰਾ ਕੇ ਇਹ ਖਿਤਾਬ ਆਪਣੇ ਨਾਮ ਕੀਤਾ ਹੈ। ਔਰ ਛੋਟੀ ਉਮਰ ਦਾ d Gukesh, ਜਿਸ ਦਾ ਨਾਮ ਚੰਡੀਗੜ੍ਹ ਦੇ ਸ਼ੋਅ ਵਿੱਚ ਵੀ ਗੂੰਜਿਆ। Diljit Dosanjh ਨੇ ਚੰਡੀਗੜ੍ਹ ਦਾ ਆਪਣਾ ਉਹ ਸਾਰਾ ਸ਼ੋਅ Gukesh ਦੇ ਨਾਮ ਕੀਤਾ ਔਰ ਨਾਲ ਇਹ ਵੀ ਦੱਸਿਆ Diljit Dosanjh ਨੇ ਕਿ Gukesh ਦੇ ਨਾਮ ਇਹ ਸ਼ੋਅ ਕਿਉਂ ਕਰ ਰਹੇ ਨੇ। ਉਹਨਾਂ ਨੇ ਇਹ ਵੀ ਦੱਸਿਆ ਕਿ Gukesh ਜਿਹੜਾ ਕਿ ਪਹਿਲਾਂ ਹੀ ਸੋਚ ਚੁੱਕਾ ਸੀ, ਜੇਕਰ ਕਿਸੇ ਨੇ ਮੁਕਾਮ ਹਾਸਲ ਕਰਨਾ ਹੁੰਦਾ ਤਾਂ ਉਸ ਨੂੰ ਜਦੋਂ ਵੀ ਪੁੱਛਿਆ ਜਾਂਦਾ ਸੀ ਤਾਂ ਉਹ ਕਹਿੰਦਾ ਸੀ ਕਿ ਮੈਂ ਵਿਸ਼ਵ ਚੈਂਪੀਅਨ ਬਣਨਾ ਹੈ, ਵਰਲਡ ਚੈਂਪੀਅਨ ਬਣਨਾ ਹੈ ਚੈਸ ਦਾ, ਸ਼ਤਰੰਜ ਦਾ, ਤੇ ਉਹੀ ਉਸਨੇ ਕਰਕੇ ਦਿਖਾਇਆ ਸਿਰਫ 18 ਸਾਲ ਦੀ ਉਮਰ ਦੇ ਵਿੱਚ। ਤਾਂ ਫਿਰ ਜਦੋਂ Diljit Dosanjh ਨੇ Gukesh ਦਾ ਨਾਮ ਲਿਆ ਤਾਂ ਸਾਰੇ ਦਾ ਸਾਰਾ ਜਿੰਨੀ ਜਨਤਾ ਉੱਥੇ ਆਈ ਸੀ, ਦਰਸ਼ਕ ਆਏ ਸੀ ਦੇਖਣ, ਉਹਨਾਂ ਨੇ ਤਾੜੀਆਂ ਮਾਰ ਕੇ Gukesh ਦੀ ਵੀ ਇਸੇ ਦੇ ਨਾਲ ਹੌਸਲਾ ਅਫਜ਼ਾਈ ਕੀਤੀ ਔਰ Diljit Dosanjh ਦੇ ਬੋਲਾਂ ਤੋਂ ਬਾਅਦ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਤਾਂ ਹੁਣ ਦੱਸਦੇ ਹਾਂ ਕਿ ਇਸ ਰਿਪੋਰਟ ਦੇ ਅੰਦਰ ਕਿ d Gukesh ਆਖਰਕਾਰ 18 ਸਾਲ ਦੀ ਉਮਰ ਦੇ ਵਿੱਚ ਐਡਾ ਵੱਡਾ ਮੁਕਾਮ ਹਾਸਲ ਕਰਨ ਵਿੱਚ ਕਾਮਯਾਬ ਕਿਵੇਂ ਹੋਇਆ। ਦਰਅਸਲ ਉਸ ਦੇ ਲਈ ਜਦੋਂ ਵੀ ਉਸਨੇ ਪਹਿਲੀ ਵਾਰੀ ਸ਼ਤਰੰਜ ਦੇ ਉੱਤੇ ਪਏ ਪਿਆਦਿਆਂ ਨੂੰ ਹੱਥ ਲਾਇਆ ਤੇ ਉਸ ਨੂੰ ਪੁੱਛਿਆ ਜਾਂਦਾ ਕਿ ਬੇਟਾ, ਜਿਵੇਂ ਕਿ ਆਮ ਤੌਰ ਤੇ ਬੱਚਿਆਂ ਨੂੰ ਪੁੱਛਿਆ ਜਾਂਦਾ ਕਿ ਵੱਡਾ ਹੋ ਕੇ ਕੀ ਬਣੇਗਾ, ਤਾਂ ਉਸ ਦਾ ਜਵਾਬ ਹੁੰਦਾ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ। ਤਾਂ ਉਹ ਉਦੋਂ ਜਵਾਕ ਦੀ ਜਾਂ ਇੱਕ ਬੱਚੇ ਦੀ ਗੱਲ ਨੂੰ ਹਾਸੇ ਦੇ ਵਿੱਚ ਟਾਲਿਆ ਜਾ ਸਕਦਾ ਹੈ, ਪਰ ਕਿਸੇ ਨੂੰ ਇਹ ਅੰਦਾਜ਼ਾ ਉਦੋਂ ਤੱਕ ਨਹੀਂ ਸੀ ਖੈਰ, ਜਦੋਂ ਪਹਿਲੀ ਵਾਰੀ ਉਸ ਨੂੰ ਪੁੱਛਿਆ ਗਿਆ ਕਿ ਕੀ ਬਣੇਗਾ, ਕਿ ਉਹ ਵਾਕਈ 18 ਸਾਲ ਦੀ ਉਮਰ ਦੇ ਵਿੱਚ ਜਦੋਂ ਕੋਈ ਸੂਝ-ਬੂਝ ਰੱਖਦਾ, ਵੋਟ ਪਾਉਣ ਦਾ ਅਧਿਕਾਰ ਵੀ ਸਾਡੇ ਦੇਸ਼ ਦੇ ਅੰਦਰ 18 ਸਾਲ ਦੀ ਉਮਰ ਜਾਂ ਉਸ ਤੋਂ ਵੱਧ ਵਾਲਿਆਂ ਨੂੰ ਹੈ, ਪਰ ਉਸਨੇ 18 ਸਾਲ ਦੀ ਉਮਰ 'ਚ ਪੈਰ ਧਰਦਿਆਂ ਹੀ ਵਿਸ਼ਵ ਚੈਂਪੀਅਨ ਬਣ ਕੇ ਕਈ ਰਿਕਾਰਡ ਤੋੜੇ ਨੇ। ਹੁਣ ਇੱਕ ਲੇਖ ਦੇ ਜ਼ਰੀਏ ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕਿ ਕਿਵੇਂ ਬਚਪਨ ਤੋਂ ਲੈ ਕੇ ਹੁਣ ਤੱਕ ਉਸਨੇ ਮੁਕਾਮ ਹਾਸਲ ਕੀਤੇ ਨੇ ਔਰ ਕਿਸ-ਕਿਸ ਦੇ ਰਿਕਾਰਡ ਤੋੜੇ ਨੇ। ਸ਼ਾਇਦ ਇਹ ਚੌਧਰੀ ਦੀ ਕਲਮ ਤੋਂ ਲਿਖਿਆ ਗਿਆ ਇੱਕ d Gukesh ਦੇ ਨਾਮ ਲੇਖ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਸ ਦੇ ਵਿੱਚ ਉਹ ਲਿਖਦੇ ਨੇ ਕਿ d Gukesh ਨੇ ਜਦੋਂ ਪਹਿਲੀ ਵਾਰ ਮੋਹਰਿਆਂ ਨੂੰ ਹੱਥ ਲਾਇਆ ਸੀ ਤਾਂ ਉਦੋਂ ਤੇ ਉਸ ਤੋਂ ਬਾਅਦ ਕਈ ਵਾਰ ਉਸ ਨੂੰ ਇੱਕ ਸਵਾਲ ਵਾਰ-ਵਾਰ ਕੀਤਾ ਜਾਂਦਾ, ਜਿਵੇਂ ਹਰ ਬੱਚੇ ਨੂੰ ਪੁੱਛਿਆ ਜਾਂਦਾ, ਬੇਟਾ ਵੱਡਾ ਹੋ ਕੇ ਕੀ ਬਣੇਗਾ, ਤਾਂ ਉਸ ਦਾ ਹਰ ਵਾਰ ਇੱਕ ਹੀ ਜਵਾਬ ਹੁੰਦਾ ਸੀ ਕਿ ਕਲਾਸੀਕਲ ਸ਼ਤਰੰਜ ਦਾ ਵਿਸ਼ਵ ਚੈਂਪੀਅਨ। ਆਖਰਕਾਰ 12 ਦਸੰਬਰ 2024 ਨੂੰ ਸਿਰਫ 18 ਸਾਲ ਦੀ ਉਮਰ ਵਿੱਚ Gukesh ਕਲਾਸੀਕਲ ਸ਼ਤਰੰਜ ਦਾ 18ਵਾਂ ਵਿਸ਼ਵ ਚੈਂਪੀਅਨ ਬਣਿਆ। ਉਸਨੇ ਸਭ ਤੋਂ ਘੱਟ ਉਮਰ ਵਿੱਚ ਇਹ ਖਿਤਾਬ ਹਾਸਲ ਕਰਨ ਦਾ ਮਾਣ ਵੀ ਹਾਸਲ ਕਰ ਲਿਆ। ਸਿੰਗਾਪੁਰ ਦੇ ਵਿੱਚ Gukesh ਨੇ ਚੀਨ ਦੇ ਡਿੰਗ ਲਰੇਨ ਨੂੰ 7.5 ਤੇ 6.5 ਪੁਆਇੰਟ ਨਾਲ ਹਰਾਇਆ। ਇਸ ਤਰ੍ਹਾਂ ਜੋ ਖਿਤਾਬ 2013 ਦੇ ਵਿੱਚ ਚੇਨਈ 'ਚ ਮੈਗਨਸ ਕਾਰਲਸਨ ਨੇ ਵਿਸ਼ਵਨਾਥਨ ਆਨੰਦ ਤੋਂ ਖੋਹਿਆ ਸੀ, ਉਹ ਇੱਕ ਵਾਰ ਫਿਰ ਭਾਰਤ ਦੇ ਹੱਥਾਂ 'ਚ ਆ ਗਿਆ, ਜੋ ਕਿ ਸ਼ਤਰੰਜ ਦੀ ਜਨਮ ਭੂਮੀ ਹੈ। ਆਨੰਦ ਦੇ ਬਾਅਦ ਵਿਸ਼ਵ ਚੈਂਪੀਅਨ ਬਣਨ ਵਾਲਾ Gukesh ਦੂਜਾ ਭਾਰਤੀ ਬਣਿਆ। ਚੈਂਪੀਅਨਸ਼ਿਪ ਦਾ 14ਵਾਂ ਅਤੇ ਅੰਤਿਮ ਕਲਾਸੀਕਲ ਮੁਕਾਬਲਾ ਡਰਾ ਵੱਲ ਵਧਦਾ ਨਜ਼ਰ ਆ ਰਿਹਾ ਸੀ। ਹਾਲਾਂਕਿ Gukesh ਕੋਲ ਇੱਕ ਪਿਆਦਾ ਵਧੇਰੇ ਸੀ, ਪਰ ਬਾਜ਼ੀ ਬਰਾਬਰ ਵਾਲੀ ਹੀ ਸੀ, ਜਿਸ ਨੂੰ ਆਸਾਨੀ ਨਾਲ ਡਰਾ ਕੀਤਾ ਜਾ ਸਕਦਾ ਸੀ। ਡਿੰਗ ਵੀ ਇਹੀ ਚਾਹੁੰਦਾ ਸੀ ਕਿ ਕਲਾਸੀਕਲ ਮੁਕਾਬਲਾ ਬਰਾਬਰੀ ਤੇ ਖਤਮ ਹੋਵੇ ਤਾਂ ਕਿ ਨਤੀਜਾ ਟਾਈ ਬ੍ਰੇਕ ਦੇ ਜ਼ਰੀਏ ਤੈਅ ਹੋਵੇ। ਗੌਰਤਲਬ ਹੈ ਕਿ ਪਿਛਲੇ ਸਾਲ ਡਿੰਗ ਨੇ ਅਸਤਾਨਾ ਤੇ ਕਜ਼ਾਕਿਸਤਾਨ 'ਚ ਰੂਸ ਦੇ ਇਆਨ ਨੇਪੋਮਿਨਚਿਆਚੀ ਨੂੰ ਟਾਈ ਬ੍ਰੇਕ ਨਾਲ ਹਰਾ ਕੇ ਵਿਸ਼ਵ ਖਿਤਾਬ ਜਿਹੜਾ ਹੈ ਉਹ ਹਾਸਲ ਕੀਤਾ ਸੀ। ਉਹ ਚੀਨ ਵੱਲੋਂ ਪਹਿਲਾ ਵਿਸ਼ਵ ਚੈਂਪੀਅਨ ਬਣਿਆ ਸੀ ਜਿਸ ਨੂੰ Gukesh ਨੇ ਹਰਾਇਆ। ਡਿੰਗ ਇਸ ਵਾਰ ਵੀ ਮੁਕਾਬਲੇ ਨੂੰ ਟਾਈ ਬ੍ਰੇਕ 'ਚ ਲੈ ਜਾਣਾ ਚਾਹੁੰਦਾ ਸੀ, ਕਿਉਂਕਿ ਰੈਪਿਡ ਅਤੇ ਬਲਿਟਜ਼ ਸ਼ਤਰੰਜ 'ਚ ਉਹ ਖੁਦ ਨੂੰ Gukesh ਤੋਂ ਬਿਹਤਰੀਨ ਖਿਡਾਰੀ ਸਮਝਦਾ ਸੀ। ਮਾਹਰ ਵੀ ਉਸ ਰਾਏ ਦੇ ਨਾਲ ਸਹਿਮਤ ਨੇ, ਪਰ ਆਪਣੀ 53ਵੀਂ ਚਾਲ ਤੇ ਉਹ ਉਸ ਸਮੇਂ ਦੇ ਦਬਾਅ ਵਿੱਚ ਵੱਡੀ ਕੁਤਾਹੀ ਕਰ ਬੈਠਿਆ, ਜਿਸ ਨਾਲ ਵਿਸ਼ਵ 'ਚ ਪੰਜਵੀਂ ਰੈਂਕਿੰਗ ਦੇ ਖਿਡਾਰੀ Gukesh ਨੂੰ ਹਾਥੀ ਅਤੇ ਬਿਸ਼ਪ ਬਦਲਣ ਦਾ ਮੌਕਾ ਮਿਲ ਗਿਆ, ਕਿਉਂਕਿ ਉਸ ਦਾ ਇੱਕ ਪਿਆਦਾ ਵੱਧ ਸੀ। ਇਸ ਲਈ ਡਿੰਗ ਕੋਲ ਪਿੱਛੇ ਹਟਣ ਤੋਂ ਇਲਾਵਾ ਹੋਰ ਕੋਈ ਬਦਲ ਹੀ ਨਹੀਂ ਸੀ ਬਚਿਆ। ਇਸ ਤਰ੍ਹਾਂ Gukesh 64 ਖਾਨਿਆਂ ਦੇ ਨਵੇਂ ਬਾਦਸ਼ਾਹ ਬਣ ਗਏ। ਵਿਸ਼ਵ ਚੈਂਪੀਅਨ ਨੂੰ ਚੁਣੌਤੀ ਦੇਣ ਦਾ ਮੌਕਾ ਉਸ ਖਿਡਾਰੀ ਨੂੰ ਮਿਲਦਾ ਹੈ ਜੋ ਕੈਂਡੀਡੇਟਸ ਸ਼ਤਰੰਜ ਪ੍ਰਤੀਯੋਗਿਤਾ ਦਾ ਜੇਤੂ ਹੁੰਦਾ ਹੈ। ਇਸ ਸਾਲ ਦਾ ਕੈਂਡੀਡੇਟਸ ਅਪ੍ਰੈਲ 'ਚ ਕੈਨੇਡਾ 'ਚ ਆਰੰਭ ਹੋਇਆ ਸੀ, ਜਿਸ ਵਿੱਚ Gukesh ਸਭ ਤੋਂ ਕਮਜ਼ੋਰ ਖਿਡਾਰੀ ਦੇ ਰੂਪ ਵਿੱਚ ਸ਼ਾਮਲ ਹੋਇਆ ਸੀ। ਜਦੋਂ ਉਹ ਕੈਂਡੀਡੇਟਸ ਲਈ ਹਿੱਸਾ ਲੈਣ ਜਾ ਰਿਹਾ ਸੀ ਤਾਂ ਕਾਰਲਸਨ ਨੇ ਉਸ ਨੂੰ ਦੋਸਤਾਨਾ ਤੌਰ ਤੇ ਇੱਕ ਸਲਾਹ ਦਿੱਤੀ ਸੀ ਕਿ ਬਸ ਕੁਝ ਕ੍ਰੇਜ਼ੀ ਹਰਕਤ ਨਾ ਕਰਨਾ, ਆਪਣੇ ਵਿਰੋਧੀ ਨੂੰ ਕ੍ਰੇਜ਼ੀ ਹਰਕਤ ਕਰਨ ਦੇਣਾ। Gukesh ਉਸ ਸਮੇਂ 17 ਸਾਲ ਦਾ ਸੀ। ਉਸਨੇ ਕੈਂਡੀਡੇਟਸ ਜਿੱਤੀ ਤੇ ਸਭ ਤੋਂ ਘੱਟ ਉਮਰ ਦਾ ਚੈਲੰਜਰ ਬਣਨ ਦਾ ਮਾਣ ਪ੍ਰਾਪਤ ਕੀਤਾ। ਹੁਣ ਉਹ 18 ਸਾਲ ਦਾ ਸਭ ਤੋਂ ਘੱਟ ਉਮਰ ਦਾ ਵਰਲਡ ਚੈਂਪੀਅਨ ਬਣਿਆ। ਜਿਵੇਂ ਕਿ ਅਸੀਂ ਉੱਪਰ ਦੱਸਿਆ ਕਿ ਇਹ ਦੂਸਰਾ ਮੌਕਾ ਹੈ ਜਦੋਂ ਕੋਈ ਦੂਸਰਾ ਭਾਰਤੀ ਵਿਸ਼ਵ ਚੈਂਪੀਅਨ ਬਣਿਆ ਹੋਵੇ। ਆਨੰਦ 5 ਵਾਰ ਵਿਸ਼ਵ ਚੈਂਪੀਅਨ ਰਿਹਾ। ਉਸਨੇ ਆਪਣਾ ਪਹਿਲਾ ਖਿਤਾਬ ਸੰਨ 2000 ਦੇ ਵਿੱਚ ਹਾਸਲ ਕੀਤਾ ਸੀ, ਜਦ ਉਦੋਂ ਉਹ ਆਪਣੇ ਜੀਵਨ ਦੇ 30 ਸਾਲ ਪੂਰੇ ਕਰ ਚੁੱਕਾ ਸੀ। ਆਮ ਤੌਰ ਦੇ ਉੱਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਜਦੋਂ ਕੋਈ 30 ਸਾਲ ਦਾ ਹੁੰਦਾ ਤਾਂ ਉਦੋਂ ਹੀ ਉਹ ਵਿਸ਼ਵ ਚੈਂਪੀਅਨ ਜਾਂ ਫਿਰ ਚੋਟੀ ਦਾ ਖਿਡਾਰੀ ਸ਼ਤਰੰਜ ਦਾ ਬਣ ਸਕਦਾ ਹੈ। ਪਰ ਉਹ ਸਾਰੀਆਂ ਜਿਹੜੀਆਂ ਮਾਪਦੰਡ ਸੀ ਉਹਨਾਂ ਨੂੰ ਕਿਤੇ ਪਿੱਛੇ ਛੱਡ ਦਿੱਤਾ Gukesh ਨੇ ਔਰ 18 ਸਾਲ ਦੀ ਉਮਰ ਦੇ ਵਿੱਚ ਉਹ ਮੁਕਾਮ ਹਾਸਲ ਕਰ ਲਿਆ ਜੋ ਆਮ ਤੌਰ ਦੇ ਉੱਤੇ ਲਗਭਗ 30 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਖਿਡਾਰੀ ਕਰਦੇ ਨੇ। ਅੱਗੇ ਸ਼ਾਹਿਦ ਚੌਧਰੀ ਵੱਲੋਂ ਵੀ ਲਿਖਿਆ ਜਾਂਦਾ ਹੈ ਕਿ ਮਾਹਿਰਾਂ ਦਾ ਕਹਿਣਾ ਹੈ ਕਿ ਸ਼ਤਰੰਜ ਦੇ ਖਿਡਾਰੀ 30 ਸਾਲ ਹੋਣ ਤੇ ਆਪਣੀ ਖੇਡ ਸਿਖਰ ਤੇ ਹੁੰਦੇ ਨੇ। Gukesh ਦਾ 18 ਸਾਲ ਦੀ ਉਮਰ 'ਚ ਖਿਤਾਬ ਜਿੱਤਣਾ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈ, ਪਰ ਉਸ ਦੀ ਅਤੇ ਉਸ ਦੀ ਟੀਮ ਦੀ ਸਖਤ ਮਿਹਨਤ ਨੂੰ ਵੀ ਅਣਦੇਖਿਆ ਨਹੀਂ ਕੀਤਾ ਜਾਣਾ ਚਾਹੀਦਾ। ਇੰਨੀ ਘੱਟ ਉਮਰ 'ਚ ਖਿਤਾਬ ਜਿੱਤਣ ਦਾ ਮਤਲਬ ਹੈ ਕਿ Gukesh ਦਾ ਸਿਖਰਲੇ ਖਿਡਾਰੀਆਂ 'ਚ ਕਰੀਅਰ ਬਹੁਤ ਲੰਮਾ ਚੱਲਣ ਵਾਲਾ ਹੈ। Gukesh ਤੋਂ ਪਹਿਲਾਂ ਸਭ ਤੋਂ ਘੱਟ ਉਮਰ ਦੇ ਵਿਸ਼ਵ ਚੈਂਪੀਅਨ ਗੈਰੀ ਕਾਸਪਰੋਵ ਸਨ, ਜਿਨ੍ਹਾਂ ਨੇ 22 ਸਾਲ ਦੀ ਉਮਰ ਵਿੱਚ ਖਿਤਾਬ ਹਾਸਲ ਕੀਤਾ ਸੀ। ਫਿਰ ਲੰਮੇ ਸਮੇਂ ਤੱਕ ਸ਼ਤਰੰਜ ਦੇ ਬਾਦਸ਼ਾਹ ਜਿਹੜੇ ਉਹ ਬਣੇ ਰਹਿੰਦੇ ਆ। ਜਿਸ ਤਰ੍ਹਾਂ Gukesh ਨੇ ਆਪਣੀ ਨਰਵਸ ਤੇ ਕਾਬੂ ਰੱਖਿਆ, ਜਦੋਂ ਉਹ ਅਤੇ ਡਿੰਗ 13ਵੇਂ ਮੁਕਾਬਲੇ ਤੱਕ 6.5 ਪੁਆਇੰਟ ਤੇ ਬਰਾਬਰ ਸੀ, ਤਾਂ ਪਤਾ ਲੱਗਦਾ ਕਿ ਨਵਾਂ ਰਾਜਾ ਸਟੀਲ ਦਾ ਬਣਿਆ ਹੋਇਆ। Gukesh ਦੀ ਸਿਆਣਪ ਤਾਂ ਦੁਨੀਆ ਨੂੰ ਉਸੇ ਸਮੇਂ ਜ਼ਾਹਰ ਹੋ ਗਈ ਸੀ ਜਦੋਂ ਸਿਰਫ 12 ਸਾਲ ਦੀ ਉਮਰ ਵਿੱਚ ਉਸਨੇ ਗ੍ਰੈਂਡ ਸਲੈਮ ਦਾ ਦਰਜਾ ਹਾਸਲ ਕਰ ਲਿਆ ਸੀ। ਉਸ ਤੋਂ ਬਾਅਦ ਉਸਨੇ ਲਗਭਗ ਹਰ ਟੂਰਨਾਮੈਂਟ ਵਿੱਚ ਆਪਣੀ ਲਾਜਵਾਬ ਪ੍ਰਤਿਭਾ ਦਾ ਸਬੂਤ ਦਿੱਤਾ ਤੇ ਕੈਂਡੀਡੇਟਸ ਦੇ ਤਣਾਅਪੂਰਨ ਵਾਤਾਵਰਣ 'ਚੋਂ ਜਦੋਂ ਫਰਾਂਸ ਦੇ ਅਲੀ ਰੇਜ਼ਾ ਫਿਰੋਜ਼ਾ ਤੋਂ ਹਾਰ ਗਏ ਸੀ ਤਾਂ ਵੀ ਹਿੰਮਤ ਨਹੀਂ ਸੀ ਹਾਰੀ। ਉਹ ਅੱਗੇ ਚੱਲਦਾ ਰਿਹਾ ਤੇ ਅਖੀਰਲੀ ਸਮੇਂ ਦੇ ਵਿੱਚ ਆ ਕੇ ਉਹ ਗਲਤੀ ਕਰ ਬੈਠਾ ਤੇ ਉਸ ਨੂੰ ਮਾਤ ਖਾਣੀ ਪੈ ਗਈ ਸੀ, ਮਤਲਬ ਆਪਣਾ ਜਿੱਤਿਆ ਹੋਇਆ ਮੈਚ ਵੀ ਹਾਰ ਜਾਂਦਾ ਹੈ। ਪਰ Gukesh ਨੇ ਆਪਣਾ ਸਿਰ ਨਹੀਂ ਪਿੱਟਿਆ, ਰਾਤ ਜ਼ਮੀਨ ਤੇ ਡੁੱਲੇ ਹੋਏ ਦੁੱਧ ਨੂੰ ਸਮੇਟਦਿਆਂ ਨਹੀਂ ਸੀ ਗੁਜ਼ਾਰੀ। ਉਸ ਨੇ ਆਪਣੇ ਬਾਕੀ ਮੈਚਾਂ ਵਿੱਚ ਲਗਾਤਾਰ ਜਿੱਤ ਦਰਜ ਕੀਤੀ ਅਤੇ ਕੈਂਡੀਡੇਟਸ ਆਪਣੇ ਨਾਂ ਕੀਤਾ। ਵਿਸ਼ਵ ਚੈਂਪੀਅਨ ਵਿੱਚ ਵੀ Gukesh ਪਹਿਲਾ ਮੈਚ ਹਾਰ ਗਿਆ ਸੀ, ਉਹ ਵੀ ਸਫੇਦ ਮੋਹਰਾ ਤੋਂ, ਜੋ ਲੋਕ ਡਿੰਕ ਦੀ ਖਰਾਬ ਫਾਰਮ ਨੂੰ ਦੇਖਦੇ ਹੋਏ Gukesh ਲਈ ਆਸਾਨ ਜਿੱਤ ਦੀ ਭਵਿੱਖਬਾਣੀ ਕਰ ਰਹੇ ਸਨ। ਉਹ ਵੀ ਕਹਿਣ ਲੱਗੇ ਸੀ ਕਿ ਡਿੰਗ ਚੰਗੀ ਤਿਆਰੀ ਕਰਕੇ ਆਇਆ ਤੇ ਘੱਟ ਤਜਰਬੇਕਾਰ Gukesh ਦੇ ਸਾਹਮਣੇ ਆਪਣਾ ਖਿਤਾਬ ਬਚਾਉਣ ਵਿੱਚ ਉਹ ਕਾਮਯਾਬ ਹੋ ਜਾਏਗਾ। ਸਾਰਿਆਂ ਨੇ ਇਹੀ ਕਿਆਸਰਾਈਆਂ ਲਾਈਆਂ। ਫਿਰ ਜਦੋਂ 12ਵੀਂ ਖੇਡ ਵਿੱਚ ਡਿੰਗ ਨੇ Gukesh ਨੂੰ ਲਗਭਗ ਆਊਟ ਪਲੇ ਕਰ ਦਿੱਤਾ ਤਾਂ ਇਹ ਆਵਾਜ਼ਾਂ ਵਧੇਰੇ ਜ਼ੋਰ ਨਾਲ ਸੁਣਨ ਨੂੰ ਮਿਲੀਆਂ। ਪਰ ਇਸ ਦੇ ਬਾਵਜੂਦ Gukesh ਨੇ ਆਪਣੀ ਉਮਰ ਤੋਂ ਵੱਧ ਤਜਰਬੇ ਵਾਲਾ ਪ੍ਰਦਰਸ਼ਨ ਕਰਦੇ ਹੋਏ ਆਪਣਾ ਧਿਆਨ ਕੇਂਦਰਿਤ ਕਰੀ ਰੱਖਿਆ ਤੇ ਫੋਕਸ ਕਰਨ ਦੀ ਕਲਾ ਹੈ ਜਿਸ ਨੂੰ Gukesh ਨੇ ਆਪਣੇ ਮਨ ਅਤੇ ਸਰੀਰ ਵਿੱਚ ਕੰਮ ਕਰਕੇ ਹਾਸਲ ਕੀਤਾ, ਉਹ ਇਸ ਵਿੱਚ ਮਾਹਰ ਹੋ ਗਿਆ। Gukesh ਹਫ਼ਤੇ ਵਿੱਚ 7 ਦਿਨ ਟੈਨਿਸ ਦੇ 3 ਸੈੱਟ ਹਰ ਰੋਜ਼ ਖੇਡਦਾ ਹੈ। ਨਾਲ ਹੀ ਉਹ ਇਸ ਗੱਲ ਨੂੰ ਕਦੇ ਨਹੀਂ ਭੁੱਲਦਾ ਕਿ ਉਸ ਦੇ ਮਾਪੇ, ਜੋ ਦੋਵੇਂ ਸਫਲ ਡਾਕਟਰ ਨੇ, ਉਸ ਨੇ ਲਈ ਵੀ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ। ਉਹਨਾਂ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਉਹ ਕਰਾਊਡ ਫੰਡ ਕੀਤਾ ਤਾਂ ਜਾ ਕੇ ਇੱਕ ਸੰਪੂਰਨ ਜਿੱਤ ਪੈਕੇਜ ਤਿਆਰ ਹੋਇਆ। ਉਸ ਦੇ ਦੋਨੇ ਜਿਹੜੇ ਮਾਤਾ ਪਿਤਾ ਨੇ, ਇੱਕ ਡਾਕਟਰ ਨੇ ਔਰ Gukesh ਦੀ 18 ਸਾਲ ਦੀ ਉਮਰ ਵਿੱਚ ਪ੍ਰਾਪਤੀ ਅਸਾਧਾਰਨ ਹੈ। ਇਸ ਨਾਲੋਂ ਵੀ ਵਧੇਰੇ ਪ੍ਰੇਰਨਾਦਾਇਕ ਤੱਥ ਇਹ ਹੈ ਕਿ ਉਹ ਇਸ ਥਾਂ ਤੱਕ ਤਾਂ ਪਹੁੰਚਿਆ ਜਦੋਂ ਸਾਲ 2024 ਦੀ ਸ਼ੁਰੂਆਤ ਉਸਨੇ ਬਹੁਤ ਖਰਾਬ ਕੀਤੀ ਸੀ, ਇੰਨੀ ਖਰਾਬ ਕਿ ਉਹ ਸ਼ਤਰੰਜ ਛੱਡਣ ਦਾ ਹੀ ਮਨ ਬਣਾਉਣ ਲੱਗ ਪਿਆ ਸੀ। ਪਰ ਧਮਾਕੇਦਾਰ ਵਾਪਸੀ ਕਰਨ ਦੀ ਯੋਗਤਾ ਮਹਾਨ ਖਿਡਾਰੀਆਂ 'ਚ ਹੀ ਹੁੰਦੀ ਹੈ। ਇਸ ਲਈ ਇਹ ਹੈਰਾਨੀਜਨਕ ਨਹੀਂ ਹੈ ਕਿ ਵਿਸ਼ਵ ਚੈਂਪੀਅਨ ਵਿੱਚ ਸਫੇਦ ਮੋਹਰਿਆਂ ਤੋਂ ਪਹਿਲਾਂ ਗੇਮ ਹਾਰਨ ਤੋਂ ਬਾਅਦ ਉਸਨੇ ਫਿਰ ਵਾਪਸੀ ਕੀਤੀ। ਫਿਲਹਾਲ ਭਾਰਤ ਲਈ ਚੰਗੀ ਖਬਰ ਇਹ ਹੈ ਕਿ ਉਸ ਕੋਲ ਅਸਾਧਾਰਨ ਪ੍ਰਤਿਭਾ ਵਾਲਾ ਸਿਰਫ Gukesh ਹੀ ਨਹੀਂ ਹੈ, ਬਲਕਿ ਨੌਜਵਾਨ ਹੁਨਰਮੰਦ ਖਿਡਾਰੀਆਂ ਦੀ ਪੂਰੀ ਫੌਜ ਹੈ, ਜਿਨ੍ਹਾਂ ਵਿੱਚ ਅਰਜੁਨ ਐਰਾਗੈਸੀ ਅਤੇ ਪ੍ਰਗਿਆਨੰਦ ਦਾ ਨਾਮ ਵੀ ਵਿਸ਼ਵ ਰੂਪ ਨਾਲ ਲਿਆ ਜਾ ਸਕਦਾ ਹੈ, ਜਿਨ੍ਹਾਂ ਨੇ ਗੁਕੇਸ਼ ਨਾਲ ਮਿਲ ਕੇ ਇਸ ਸਾਲ ਬੁਡਾਪੈਸਟ, ਹੰਗਰੀ ਵਿੱਚ ਭਾਰਤ ਨੂੰ ਚੈਸ ਓਲੰਪੀਆਡ ਦਾ ਪਹਿਲਾ ਗੋਲਡ ਮੈਡਲ ਜਿਤਾਇਆ ਸੀ ਤੇ ਜੋ ਵਿਸ਼ਵ ਸ਼ਤਰੰਜ ਵਿੱਚ ਤਹਿਲਕਾ ਮਚਾ ਰਹੇ ਨੇ। ਇਹ ਸਾਰੇ ਨੌਜਵਾਨ ਖਿਡਾਰੀ ਚੋਟੀ ਦੇ 10 ਖਿਡਾਰੀਆਂ ਵਿੱਚ ਸ਼ਾਮਲ ਨੇ। ਅਰਜੁਨ ਦੀ ਵਿਸ਼ਵ ਰੈਂਕਿੰਗ ਤਾਂ 2 ਤੱਕ ਪਹੁੰਚੀ ਹੋਈ ਹੈ। ਆਨੰਦ ਤੋਂ ਬਾਅਦ 2800 ਦੀ ਯੈਲੋ ਰੇਟਿੰਗ ਪ੍ਰਾਪਤ ਕਰਨ ਵਾਲੇ ਅਰਜੁਨ ਦੂਜੇ ਭਾਰਤੀ ਨੇ। ਇਸ ਲਈ ਕਿਸੇ ਨੂੰ ਹੈਰਾਨੀ ਨਹੀਂ ਹੋਵੇਗੀ ਕਿ ਜੇਕਰ ਵਿਸ਼ਵ ਕਲਾਸੀਕਲ ਸ਼ਤਰੰਜ ਚੈਂਪੀਅਨਸ਼ਿਪ ਵਿੱਚ ਅਗਲੇ ਸਾਲ ਗੁਕੇਸ਼ ਨੂੰ ਚੁਣੌਤੀ ਦੇਣ ਵਾਲਾ ਕੋਈ ਭਾਰਤੀ ਹੀ ਹੋਵੇ। ਤਾਂ ਜਿਹੜੇ ਲੇਖਕ ਨੇ ਉਹ ਸੀਨੀਅਰ ਪੱਤਰਕਾਰ ਨੇ ਤੇ ਸ਼ਤਰੰਜ ਦੇ ਵੀ ਚੰਗੇ ਖਿਡਾਰੀ ਨੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਆ d gukesh ਦੇ ਬਾਰੇ ਦਿੱਤੀ ਗਈ ਹੈ। ਤਾਂ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਇਸ ਕਰਕੇ ਕੀਤੀ ਹੈ ਕਿਉਂਕਿ ਜਦੋਂ Diljit Dosanjh ਨੇ ਵਿਸ਼ਵ ਚੈਂਪੀਅਨ ਦਾ ਨਾਮ ਲਿਆ ਤੇ ਉਸ ਦੇ ਨਾਮ ਆਪਣਾ ਸਾਰਾ ਸ਼ੋਅ ਕਰ ਦਿੱਤਾ, ਤਾਂ ਉੱਥੋਂ ਫਿਰ ਸਾਰੇ ਲੋਕਾਂ ਦੇ ਮਨ ਵਿੱਚ ਉਤਸੁਕਤਾ ਸੀ ਕਿ d gukesh ਆਖਰਕਾਰ ਉਸ ਦਾ ਪਿਛੋਕੜ ਕੀ ਹੈ, ਉਹ ਚਾਹੁੰਦਾ ਕੀ ਹੈ। ਹਾਲਾਂਕਿ ਇਸ ਵਿਸ਼ਵ ਚੈਂਪੀਅਨ ਦੀ ਸ਼ੁਰੂਆਤੀ ਗੇਮ ਹਾਰਨ ਵਾਲਾ, ਖੇਡ ਹਾਰਨ ਵਾਲਾ ਵਿਸ਼ਵ ਚੈਂਪੀਅਨ ਬਣੇਗਾ, ਉਦੋਂ ਤੱਕ ਕਿਸੇ ਨੇ ਨਹੀਂ ਸੀ ਸੋਚਿਆ, ਪਰ ਇਹ ਗੁਕੇਸ਼ ਨੇ ਕਰਕੇ ਦਿਖਾਇਆ ਔਰ ਪੂਰੀ ਦੁਨੀਆ ਦੇ ਵਿੱਚ ਨਾਮ ਚਮਕਾ ਦਿੱਤਾ ਸਿਰਫ 18 ਸਾਲ ਦੀ ਉਮਰ ਵਿੱਚ। ਤੁਹਾਨੂੰ d gukesh ਦੀ ਇਹ ਕਹਾਣੀ ਤੇ ਪਿਛੋਕੜ ਕਿਸ ਤਰ੍ਹਾਂ ਲੱਗਿਆ, ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।